ਦੋਸਤੋ, ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚੋਂ ਵੀਰ ਹੜ੍ਹ ਪੀੜਤਾਂ ਦੀ ਸੇਵਾ ਕਰਨ ਵਾਸਤੇ ਪਹੁੰਚੇ ਆ ਜੀ। ਜਿਹੜੇ ਕਿਸਾਨ ਭਰਾਵਾਂ ਦੀਆਂ ਜ਼ਮੀਨਾਂ ਤੇ ਰੇਤਾ ਚੜ੍ਹ ਗਈ ਹੈ ਜੀ, ਵੀਰ ਭਰਾ ਖੜ੍ਹੇ ਹੋਏ ਆ ਤੇ ਪਿੰਡ ਵੀ ਤੁਹਾਨੂੰ ਦੱਸ ਦਿਆਂ ਕਿਹੜਾ ਪਿੰਡ ਆ। ਐ ਨਹੀਂ ਹੜ੍ਹ ਪੀੜਤਾਂ ਦੇ ਲਈ ਰਾਸ਼ਨ ਦੀ ਸੇਵਾ ਸਮੂਹ NRI ਵੀਰਾਂ ਵੱਲੋਂ ਗ੍ਰਾਮ ਪੰਚਾਇਤ ਫਿਰੋਜ਼ਪੁਰ ਕੁਠਾਲਾ, ਜ਼ਿਲ੍ਹਾ ਮਲੇਰਕੋਟਲਾ। ਤੇ ਵੀਰ ਭਰਾ ਸਾਰੇ ਬਹੁਤ ਸਹਿਯੋਗ ਆ ਬਾਈ ਜੀ। ਜੇ ਇਸ ਵਾਰ ਕਿਉਂਕਿ 2023 ਦੇ ਵਿੱਚ ਵੀ ਬਹੁਤ ਫਸਲਾਂ ਦਾ ਜਿਹੜਾ ਨੁਕਸਾਨ ਅਜੇ ਤੱਕ ਉਹ ਹੀ ਪੱਧਰੀਆਂ ਕਰ ਰਹੇ ਸੀ ਤੇ ਦੁਬਾਰਾ ਫੇਰ ਜਿਹੜਾ ਦਰਿਆ ਦਾ ਕਹਿਰ ਜਾਰੀ ਰਿਹਾ ਜੀ। ਸਭਰਾ ਨਗਰ ਦੇ ਵਿੱਚ ਬਾਈ ਜੀ ਇਹ ਆਏ ਆ ਵੀਰ ਭਰਾ। ਦੇਖੋ ਨੌਜਵਾਨ ਵੀਰ, ਹਰ ਇੱਕ ਵੀਰ ਦੇਖੋ ਨਾਲ ਹੀ ਆ। ਡੀਜ਼ਲ ਵਾਲੀ ਟੈਂਕੀ ਆ ਕਿ ਪਾਣੀ ਵਾਲੀ ਆ? ਡੀਜ਼ਲ ਵੀ ਵੀਰ ਆਪਣਾ ਨਾਲ ਲੈ ਕੇ ਆਏ ਆ ਜੀ। ਬਹੁਤ ਵੱਡੀ ਗੱਲ ਆ ਜੀ। ਵੇਖੋ ਜਿਨ੍ਹਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਕਿਉਂਕਿ ਉਹਨਾਂ ਦੇ ਪੱਲੇ ਤਾਂ ਬਿੱਲ ਪਹਿਲਾਂ ਹੀ ਖਤਮ ਆ ਕੰਮ, ਤੇ ਵੀਰਾਂ ਵੱਲੋਂ ਵੇਖੋ ਟਰੈਕਟਰਾਂ ਦੀ ਵੀ ਸੇਵਾ ਨਾਲ ਤੇ ਡੀਜ਼ਲ ਦੀ ਸੇਵਾ, ਬਹੁਤ ਵੱਡਾ ਸਹਿਯੋਗ ਆ ਵੀਰਾਂ ਦਾ ਜੀ। ਤੇ ਸ਼ੇਅਰ ਕਰੋ ਵੀਰ। ਜੋ ਕਿਹੜਾ ਇਲਾਕਾ ਹੈ?
ਮਲੇਰਕੋਟਲਾ ਜੀ।
ਮਲੇਰਕੋਟਲਾ। ਪਿੰਡ ਕਿਹੜਾ ਜੀ?
ਪਿੰਡ ਫਿਰੋਜ਼ਪੁਰ ਕੁਠਾਲਾ।
ਫਿਰੋਜ਼ਪੁਰ ਕੁਠਾਲਾ। ਸੇਵਾ ਕਰਨ ਪਹੁੰਚੇ?
ਹਾਂਜੀ ਹਾਂਜੀ।
ਸੇਵਾ ਕਰਨ ਵਾਸਤੇ ਪਹੁੰਚਿਆ ਮਾਝੇ ਦੇ ਵਿੱਚ ਜੀ। ਤੇ ਸਰਪੰਚ ਸਾਹਿਬ, ਹਾਂਜੀ, ਮਾਲਵਾ ਹਾਂਜੀ ਹਾਂਜੀ ਹਾਂਜੀ, ਮਾਲਵਾ ਏਰੀਆ ਜੀ।
ਮਾਲਵੇ 'ਚ ਪੈਂਦਾ ਜੀ, ਸੰਗਰੂਰ ਦੇ ਲਾਗੇ।
ਬਹੁਤ ਸਹਿਯੋਗ ਦਿੱਤਾ ਮਾਲਵੇ ਵਾਲੇ ਵੀਰਾਂ ਨੇ। ਜੇ ਗੱਲ ਕਰੀਏ ਮਾਲਵੇ 'ਚ ਮੋਗਾ ਜ਼ਿਲ੍ਹਾ ਹੋ ਗਿਆ, ਫਰੀਦਕੋਟ ਹੋ ਗਿਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਬਹੁਤ ਜ਼ਿਆਦਾ ਸਹਿਯੋਗ ਮਿਲਿਆ ਜੀ। ਤੇ ਇਸ ਵਕਤ ਸਰਪੰਚ ਅਵਤਾਰ ਸਿੰਘ ਦੇ ਗ੍ਰਹਿ ਵਿਖੇ ਵੀਰ ਖੜ੍ਹੇ ਆ ਤੇ ਸਾਰੀ ਜਾਣਕਾਰੀ ਲੈ ਕੇ ਪੰਜਾਬ ਸਰਕਾਰ ਤੇ ਹੋਰ ਵੀ ਵੀਰ ਵੇਖੋ ਜਿਹੜੇ ਇੱਥੇ ਤਿਆਰੀਆਂ ਸ਼ਿਆਰੀਆਂ ਕਰ ਰਹੇ ਆ। ਹਾਂਜੀ, ਕੱਲ੍ਹ ਦੇ ਆਏ ਵੀਰੇ? ਅੱਛਾ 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 ਜੀ। ਤੇ ਕੱਲ੍ਹ ਦਾ ਕੰਮ ਚੱਲ ਰਿਹਾ ਕਿ
ਨਹੀਂ, ਅੱਜ ਸਟਾਰਟ ਕਰਨਾ। ਕੱਲ੍ਹ ਦੇਖ ਕੇ ਆਂਦਾ ਵੀ ਜਗ੍ਹਾ ਕਿੱਥੇ ਕਿੱਥੇ ਚੱਲਣ ਯੋਗ ਹੈਗਾ ਮਤਲਬ ਪਾਣੀ ਹੈਗਾ, ਪਾਣੀ ਪਿੱਛੇ ਮੁੜ ਰਿਹਾ ਹੈਗਾ, ਹੁਣ ਪਾਣੀ ਹਟਿਆ ਹੈਗਾ, ਉਹ ਸਾਫ਼ ਜਗ੍ਹਾ ਤੇ ਜਿੱਥੇ ਮਤਲਬ ਟਰੈਕਟਰ ਚੱਲ ਸਕਦੇ ਨੇ, ਉਹ ਮਤਲਬ ਜਿਹੜੇ ਕਿਸਾਨ ਭਰਾ ਜਿਨ੍ਹਾਂ ਕੋਲੇ ਸਾਧਨ ਹੈ ਨਹੀਂ, ਉਹਨਾਂ ਦਾ ਪਹਿਲਾਂ ਰਾਬਤਾ ਕਰਕੇ ਉਹਨਾਂ ਦੇ ਖੇਤ ਪਹਿਲਾਂ ਪੱਧਰ ਕਰਨੇ।
ਜੀ। ਹਾਂ ਜੀ। ਵਾਹ ਜੀ ਵਾਹ, ਇਹ ਬੜੀ ਵੱਡੀ ਗੱਲ ਆ ਵੀਰ ਜੀ, ਕਿਉਂਕਿ ਜਿਨ੍ਹਾਂ ਦੇ ਕੋਲ ਸਾਧਨ ਨਹੀਂ ਹੈਗੇ ਉਹਨਾਂ ਦਾ ਪਹਿਲੋਂ ਕੰਮ ਕੀਤਾ ਜਾਊਗਾ, ਕਿਉਂਕਿ ਉਹਨਾਂ ਨੂੰ ਤਾਂ ਆਸ ਹੀ ਕੋਈ ਨਹੀਂ ਵੀ ਕੀ ਅਸੀਂ ਕਰਾਂਗੇ ਕੀ ਨਹੀਂ। ਬਹੁਤ ਵਧੀਆ ਵੀਰ ਜੀ। ਤੇ ਹੋਰ ਕੀ ਕਹਿਣਾ ਚਾਹੁੰਦੇ ਆ ਆਪਣੇ ਜਿਹੜੇ ਬੜੇ ਵੀਰ ਸੇਵਾ ਵਾਸਤੇ ਪਹੁੰਚਦੇ ਆ?
ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਹੋਰ ਵੀ ਵੀਰ ਭਰਾ ਜੋ ਜਿਨ੍ਹਾਂ ਕੋਲੇ ਸਾਧਨ ਹੈਗੇ ਆ, ਜਿਨ੍ਹਾਂ ਨੂੰ ਪਰਮਾਤਮਾ ਨੇ ਬਲ ਬਖਸ਼ਿਆ, ਉੱਦਮ ਬਖਸ਼ਿਆ, ਇਹ ਲੋਕਾਂ ਦੀ ਮਦਦ ਲਈ ਅੱਗੇ ਆਉਣ, ਕਿਉਂਕਿ ਇਹਨਾਂ ਵੀਰਾਂ ਦਾ ਬਹੁਤ ਨੁਕਸਾਨ ਹੋ ਚੁੱਕਿਆ ਜਿਹੜੇ ਕਿ 10 ਸਾਲ ਪਿੱਛੇ ਜਾ ਚੁੱਕੇ ਨੇ। ਇੰਨਾ ਇੰਨਾ ਰੇਤਾ ਚੜ੍ਹ ਗਿਆ ਖੇਤਾਂ ਦੇ ਵਿੱਚ, ਫਸਲਾਂ ਬਰਬਾਦ ਹੋ ਗਈਆਂ, ਜਿਨ੍ਹਾਂ ਦੇ ਹਜ਼ਾਰਾਂ ਸੁਪਨੇ, ਲੱਖਾਂ ਸੁਪਨੇ ਹੋਣਗੇ, ਬਰਬਾਦ ਹੋ ਗਏ, ਨਸ਼ਟ ਹੋ ਗਏ। ਉਹਨਾਂ ਨੂੰ ਇੱਕ ਤਰ੍ਹਾਂ ਦਾ ਸਹਾਰਾ ਮਿਲ ਜਾਵੇਗਾ।
ਬਿਲਕੁਲ ਜੀ ਬਿਲਕੁਲ, ਬਹੁਤ ਵਧੀਆ ਗੱਲ ਜੀ, ਧੰਨਵਾਦ ਵੀਰ ਜੀ। ਵੇਖੋ ਸਰਪੰਚ ਸਾਹਿਬ ਵੀ ਆ ਗਿਆ, ਸਰਦਾਰ ਅਵਤਾਰ ਸਿੰਘ ਜੀ। ਸਰਪੰਚ ਸਾਹਿਬ ਜੀ, ਸਰ ਜੀ ਖਾਲਸਾ ਵੇ ਫਤਿਹ।
ਕੀ ਕਹਿਣਾ ਚਾਹੁੰਦੇ? ਵੇਖੋ, ਬੜੀ ਵਧੀਆ ਸੋਚ ਆ ਵੀਰਾਂ ਦੇ ਆ ਵੀ ਜਿਨ੍ਹਾਂ ਦੇ ਟਰੈਕਟਰ ਨਹੀਂ ਹੈਗੇ ਪਹਿਲਾਂ ਉਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਕੀਤੀਆਂ ਜਾਣਗੀਆਂ। ਕੀ ਕਹਿਣਾ ਚਾਹੁੰਦੇ ਆ ਜੀ?
ਸਾਡੇ ਬਹੁਤ ਸਤਿਕਾਰਯੋਗ ਚੈਅਰਮੈਨ ਕਰਮਜੀਤ ਸਿੰਘ ਜੋ ਆਪਣੇ ਮਲੇਰਕੋਟਲੇ ਤੋਂ ਇੱਥੇ ਪਹੁੰਚੇ ਹੋਏ ਆ, ਕੈਪਟਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਉੱਥੇ ਪਹੁੰਚੇ ਆ। ਇਹਨਾਂ ਵੀਰਾਂ ਦਾ ਕਾਰਨ ਇਹ ਆ ਵੀ ਜਿਨ੍ਹਾਂ ਦੇ ਕੋਲ ਆਪਣੇ ਸੰਦ ਹੈ ਨਹੀਂਗੇ ਬਿਲਕੁਲ, ਉਹਨਾਂ ਦਾ ਹੀ ਕੰਮ ਕੀਤਾ ਜਾਵੇ। ਤੇ ਇਹ ਵੀ ਸਾਡੀ ਅਪੀਲ ਆ ਸਾਰੇ ਵੀਰਾਂ ਨੂੰ ਵੀ ਜਿਹੜੇ ਵੀਰਾਂ ਨੂੰ ਅਸੀਂ ਅੱਗੇ ਜਾ ਕੇ ਪੁੱਛਦੇ, ਉਹ ਵੀ ਸਾਨੂੰ ਸੱਚਾਈ ਇਹੋ ਦੱਸਣ ਵੀ ਇਹਨਾਂ ਤੋਂ ਸੰਦ ਹੈ ਨਹੀਂ, ਇਹਨਾਂ ਦੀ ਮਦਦ ਕੀਤੀ ਜਾਵੇ।
ਬਿਲਕੁਲ ਜੀ।
ਬੜੀ ਦੂਰੋਂ ਵੀਰ ਚੱਲ ਕੇ ਆਏ ਆ, ਕੱਲ੍ਹ ਦੇ ਮੰਨ ਲਓ ਸਵੇਰ ਦੇ ਤੁਰੇ ਸੀ, ਸ਼ਾਮ ਨੂੰ ਆ ਕੇ ਪਹੁੰਚੇ ਆ। ਤੇ ਹੱਥ ਜੋੜ ਕੇ ਇਹ ਅਸੀਂ ਅਪੀਲ ਜ਼ਰੂਰ ਕਰਦੇ ਆ ਵੀ ਜਿਨ੍ਹਾਂ ਦਾ ਬਣਨ ਵਾਲਾ ਵਾ ਉਹਨਾਂ ਦਾ ਹੀ ਬਣਾਇਆ ਜਾਵੇ, ਵੱਡੇ ਜਿਨ੍ਹਾਂ ਤੋਂ ਸੰਦ ਹੈਗੇ ਆ ਉਹਨਾਂ ਨੂੰ ਨਾ ਇਹ ਕੰਮ। ਤੇ ਇਹੋ ਹੀ ਬੇਨਤੀ ਆ ਮੇਰੀ, ਤੇ ਮੈਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜਿਹੜੇ ਐਡੀ ਦੂਰੋਂ ਪਹੁੰਚੇ ਹੋਏ।
ਤੇ ਡੀਜ਼ਲ ਦੀ ਸੇਵਾ ਵੀ ਆਪ ਲੈ ਕੇ ਆਏ ਆ ਜੀ?
ਸਾਰਾ ਕੁਛ ਹੀ ਆਪ ਕਰ ਰਹੇ ਆ ਜੀ, ਜੋ ਰਹਿਣ ਬਹਿਣ ਤੱਕ ਵੀ ਆਪ ਦੀ ਕਰ ਰਹੇ ਆ।
ਬਿਲਕੁਲ ਜੀ।
ਇਹ ਤਾਂ ਸਾਡੀ ਸੋਚ ਆ ਵੀ ਇਹਨਾਂ ਵੀਰਾਂ ਨੂੰ ਅਸੀਂ ਰਹਿਣ ਬਹਿਣ ਨੂੰ ਤੇ ਜਗ੍ਹਾ ਦੇਣ ਦਾ ਫਰਜ਼ ਬਣਦਾ, ਐਡੀ ਦੂਰੋਂ ਚੱਲ ਕੇ ਆਏ ਆ।
ਦੇਣੀ ਚਾਹੀਦੀ ਹੈ ਜੀ। ਬਿਲਕੁਲ ਜੀ, ਜਿਹੜੇ ਏਡੀ ਦੂਰੋਂ ਆਏ ਆ, ਕਿਉਂਕਿ ਮਾਝਾ ਏਰੀਆ ਇਹੋ ਜਿਹਾ ਭਾਈ ਜੀ। ਬਹੁਤ ਵਧੀਆ ਗੱਲ ਕੀਤੀ ਸਰਪੰਚ ਸਾਹਿਬ ਜੀ।
ਇਹਨਾਂ ਨੇ ਪਹਿਲੀ ਸ਼ੁਰੂਆਤ ਅੱਜ ਜਿਹੜੀ ਆ ਨਗਰ ਸਭਰਾ ਤੋਂ, ਅਜੇ ਕਿਤੇ ਕੋਈ ਕਿਰਾਇਆ ਨਹੀਂ ਚੱਲਿਆ, ਅੱਜ ਪਹਿਲੇ ਦਿਨ ਹੀ ਸ਼ੁਰੂਆਤ ਇਹ ਕਰ ਰਹੇ ਆ ਮੇਰੇ ਵੀਰ ਮਲੇਰਕੋਟਲੇ ਤੋਂ ਆ ਕੇ ਚੈਅਰਮੈਨ ਕਰਮਜੀਤ ਸਿੰਘ ਜੀ ਤੇ ਨਾਲ ਸਾਰੀ ਇਹਨਾਂ ਦੀ ਟੀਮ ਆ, ਯਾਨੀ ਕਿ ਇਕੱਠੀ ਟੀਮ ਰਹਿੰਦੀ ਆ, ਰਲ ਕੇ ਚੱਲਦੇ ਆ, ਜਿੰਨਾ ਵੀ ਇਹਨਾਂ ਦਾ ਕੋਈ ਵੀ ਤੇਰ ਮੇਰ ਹੈ ਨਹੀਂ ਗੀ ਆਪਣੇ ਵਾਂਗੂ ਇੱਥੇ, ਇਹ ਵੀਰ ਸਾਰੇ ਰਲ ਕੇ ਕੰਮ ਕਰਦੇ।
ਵਾਹ ਜੀ ਵਾਹ। ਚੈਅਰਮੈਨ ਕਰਮ, ਵਾਹ ਜੀ ਵਾਹ, ਬੜੀ ਵੱਡੀ ਗੱਲ ਹੈ ਜੀ। ਚੈਅਰਮੈਨ ਕਰਮਜੀਤ ਸਿੰਘ, ਇਹ ਵੀਰ ਜੀ ਆ।
ਹਾਂਜੀ,
ਵੀਰ ਜੀ ਵੇਖੋ, ਬਹੁਤ ਵਧੀਆ ਸੋਚ ਆ ਤੁਹਾਡੀ। ਤੇ ਵੇਖੋ ਡੀਜ਼ਲ ਦੀ ਸੇਵਾ ਵੀ ਆਪਣੇ ਕੋਲੋਂ ਕੀਤੀ ਜਾਊਗੀ।
ਡੀਜ਼ਲ ਵੀ ਆਪਣੇ ਆਪ ਹੀ ਲੈ ਕੇ ਨਗਰ ਦੇ ਸਹਿਯੋਗ ਨਾਲ ਸਾਰਾ ਮਤਲਬ ਇਹ ਸਾਧਨ ਅਸੀਂ ਲੈ ਕੇ ਪਹੁੰਚੇ।
ਵਾਹ ਜੀ ਵਾਹ, ਤੇ ਬੜੀ ਵਧੀਆ। ਹਾਂ, ਨਗਰ ਦੇ NRI ਵੀਰਾਂ ਦੇ ਸਹਿਯੋਗ ਹੈ।
ਹਾਂਜੀ, ਨਗਰ ਦੇ NRI।
ਬਿਲਕੁਲ ਜੀ, ਨਗਰ ਦੇ ਤੇ NRI। ਬਹੁਤ ਧੰਨਵਾਦ ਜੀ ਵੀਰ ਜੀ, ਤੇ ਸ਼ੇਅਰ ਕਰੋ ਵੀਡੀਓ ਵੱਧ ਤੋਂ ਵੱਧ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਧੰਨਵਾਦ।